ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ।
ਅੱਜ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੇ ਵਿੱਚ ਬਹੁਤ ਵੱਡੀ ਫਤਿਹ ਹਾਸਲ ਕੀਤੀ ਆ। ਇਹ ਸਾਰਾ ਕੁਝ ਸ਼੍ਰੀ ਨਰਿੰਦਰ ਮੋਦੀ, ਸਾਡੇ ਅਮਿਤ ਸ਼ਾਹ ਜੀ ਔਰ ਸਾਡੇ ਸਾਰੇ ਕਾਰਜਕਰਤਾ ਦਾ ਮਿਲ ਕੇ ਜੋ ਮਿਹਨਤ ਕੀਤੀ ਆ, ਉਸ ਦਾ ਫਲ ਆ। ਔਰ ਉੱਦਾਂ ਵੀ ਅੱਜ ਇੱਕ ਵੱਡੀ ਗੱਲ ਹੋਈ ਆ ਕਿ ਦਿੱਲੀ ਦੇ ਲੋਕ ਜੋ ਸਰਕਸ ਲੱਗੀ ਹੋਈ ਸੀ ਬਹੁਤ ਸਮੇਂ ਤੋਂ, ਉਸ ਤੋਂ ਉੱਬ ਚੁੱਕੇ ਸੀ ਔਰ ਉਹ ਸਰਕਸ ਅੱਜ ਉਤਰ ਗਈ ਆ ਔਰ ਹੁਣ ਅਗਲੀ ਵਾਰੀ ਪੰਜਾਬ ਦੀ ਆ।
ਵੱਡੇ ਵੱਡੇ ਦਿੱਗਜ ਨੇਤਾ ਹਾਰ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੱਡੇ ਵੱਡੇ ਦਿੱਗਜ ਨੇਤਾ ਜੀ, ਵੱਡੇ ਵੱਡੇ ਘੁਟਾਲੇਬਾਜ਼, ਵੱਡੇ ਵੱਡੇ ਝੂਠਬਾਜ਼, ਵੱਡੇ ਵੱਡੇ ਘਪਲੇਬਾਜ਼, ਉਹ ਬੰਦੇ ਹਾਰੇ ਨੇ। ਔਰ ਜਿਹੜੇ ਵੱਡੇ ਵੱਡੇ ਚਿਹਰੇ ਨੇ ਇਨਸਾਫ ਕਰਨ ਵਾਲੇ, ਲੋਕਾਂ ਨੂੰ ਇਨਸਾਫ ਦੇਣ ਵਾਲੇ, ਵਿਕਾਸ ਕਰਨ ਵਾਲੇ, ਉਹ ਚਿਹਰੇ ਅੱਜ ਜਿੱਤੇ ਨੇ।
ਇਹਦਾ ਪੰਜਾਬ 'ਚ ਅਸਰ ਪਏਗਾ?
ਦੇਖੋ ਜੀ, ਪੰਜਾਬ 'ਚ ਅਸਰ ਤੁਹਾਨੂੰ ਨਜ਼ਰ ਆ ਰਿਹਾ। ਅੱਜ ਆਬੋ ਹਵਾ ਦੇਖੋ, ਪੰਜਾਬ ਦੇ ਵਿੱਚ ਕਿਤਨਾ ਲੋਕਾਂ ਦੇ ਖਿਲੇ ਪਏ ਆ ਮਨ। ਅਗਲੀ ਵਾਰੀ ਪੰਜਾਬ ਦੀ ਆ, ਹੁਣ ਦਿੱਲੀ ਫਤਿਹ ਆ, ਅਗਲੀ ਵਾਰੀ ਪੰਜਾਬ ਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਹਿਲੋਂ 10 ਸਾਲ ਦਿੱਲੀ ਦੀ ਜਨਤਾ ਨੂੰ ਮੂਰਖ ਬਣਾ ਕੇ ਇਹ ਤੋਂ ਲੁੱਟਦੇ ਕਰਦੇ ਰਹੇ, ਉਸੇ ਵੇ ਇਹਨਾਂ ਪੰਜਾਬ ਦਿਆਂ ਨੂੰ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਕੀਤਾ ਤੇ ਹੁਣ ਪੰਜਾਬ ਵਾਲਿਆਂ ਨੂੰ ਪਤਾ ਲੱਗਾ, ਦਿੱਲੀ ਵਾਲਿਆਂ ਨੂੰ ਪਹਿਲਾਂ ਪਤਾ ਲੱਗ ਗਿਆ ਸੀ ਵੀ ਕੀ ਕੁਛ ਕਰ ਰਹੇ ਆ, ਕੀ ਕਰੋ ਕਰਪਟ ਤੇ ਕਰਪਸ਼ਨ ਤੇ ਘੁਟਾਲੇ ਤੇ ਕਈ ਕੁਛ ਕਿਸ ਤਰ੍ਹਾਂ। ਉਹ ਦਿੱਲੀ ਦੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਸ ਤਰ੍ਹਾਂ ਦੀ ਸਰਕਾਰ ਹੈ, ਕਿਸ ਤਰ੍ਹਾਂ ਨਹੀਂ ਹੈ। ਇਸ ਕਰਕੇ ਉਹਨਾਂ ਇਹਨਾਂ ਨੂੰ ਇੱਕ ਮੂੰਹ ਤੋੜਵਾਂ ਜਵਾਬ ਇਸ ਤਰ੍ਹਾਂ ਦਿੱਤਾ ਵਾ। ਕਾਂਗਰਸ ਤਾਂ ਪਹਿਲਾਂ ਹੀ ਜ਼ੀਰੋ ਸੀਗੀ ਤੇ ਹੁਣ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਇਸ ਤਰ੍ਹਾਂ ਖਿੜਿਆ ਵਾ ਦਿੱਲੀ ਦੇ ਵਿੱਚ ਕਿ ਪੂਰਨ ਬਹੁਮਤ ਦੇ ਨਾਲ ਸਰਕਾਰ ਬਣੀ ਆ। ਤੇ ਇਸੇ ਤਰ੍ਹਾਂ ਹੀ ਅਗਲੀ ਵਾਰੀ ਪੰਜਾਬ ਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਆਮ ਪਾਰਟੀ ਪਹਿਲਾਂ ਦਿੱਲੀ 'ਚ ਕਿਸ ਤਰ੍ਹਾਂ ਆਈ ਆ ਤੇ ਫਿਰ ਝੂਠੇ ਵਾਅਦਿਆਂ ਨਾਲ ਪੰਜਾਬ ਦੇ ਵਿੱਚ ਆਈ ਆ। ਤੇ ਹੁਣ ਪੰਜਾਬ ਦਿਆਂ ਨੂੰ ਸਾਰਾ ਭਲੀ ਭਾਂਤੀ ਪਤਾ ਲੱਗ ਗਿਆ ਵੀ ਇੱਥੋਂ ਦਾ ਪੈਸਾ ਜੋ ਵੀ ਕਰਪਸ਼ਨ ਲੁੱਟ ਲੁੱਟ ਕੇ ਤੇ ਦਿੱਲੀ ਦੇ ਵਿੱਚ ਲੈ ਗਏ ਕਰ ਗਏ। ਕਿੰਨੇ ਟਰੱਕ ਪੰਜਾਬ ਦੇ ਸ਼ਰਾਬ ਦੇ ਉੱਥੋਂ ਫੜੇ ਗਏ, ਕਿੰਨਾ ਕੁਝ ਹੋਇਆ ਪੰਜਾਬ ਦਾ ਉੱਥੇ ਸਭ ਕੁਝ। ਉਹਦੇ ਕਰਕੇ ਪੰਜਾਬੀਆਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਵਾਲੀ ਸਰਕਾਰ ਵੀ ਜਿਹੜੀ ਆ, ਇਹ ਸਿਰਫ ਦਿੱਲੀ ਦੇ ਹੀ ਚੇਲੇ ਬਾਲਕੇ ਬਣ ਕੇ ਰਹਿ ਗਿਆ ਤੇ ਉਹਨਾਂ ਨੇ ਲੁਟਾਉਣ ਵਾਸਤੇ ਜੇ ਕਿਤੇ ਥੋੜਾ ਚਿਰ ਹੋਰ ਰਹਿ ਜਾਂਦੇ ਤੇ ਸਾਰਾ ਪੰਜਾਬ ਲੁੱਟ ਕੇ ਖਾ ਜਾਣਾ ਸੀਗਾ ਇਹਨਾਂ ਨੇ। ਹੁਣ ਇਹ ਵਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਵਾ ਵੀ ਇਹਨਾਂ ਦਾ ਕੀ ਚਿਹਰਾ ਵਾ, ਕੀ ਮਖੌਟਾ ਵਾ ਸਾਰਾ। ਇਸ ਤਰ੍ਹਾਂ ਅਗਲੀ ਵਾਰੀ ਹੁਣ ਪੰਜਾਬ ਹਰਿਆਣਾ ਜਿੱਤ ਲਿਆ, ਹਿਮਾਚਲ ਜਿੱਤ ਲਿਆ, ਦਿੱਲੀ ਜਿੱਤ ਲਈ, ਹੁਣ ਪੰਜਾਬ ਦੀ ਵਾਰੀ ਆ। ਅਗਲੀ ਵਾਰੀ ਜੋ ਇਲੈਕਸ਼ਨ ਹੋਣਗੇ ਪੰਜਾਬ 'ਚ ਪੂਰਨ ਬਹੁਮਤ ਨਾਲ ਬੀਜੇਪੀ ਦੀ ਸਰਕਾਰ ਆਏਗੀ ਜੀ।